जयपुर की टीम के सभी खिलाड़ी कृपया ग्राउंड नंबर एक में पहुंचे मेरे भाई। ਨਾਲ ਹੀ ਦੋ ਨੰਬਰ ਗਰਾਊਂਡ 'ਚ ਬਾਲ ਦੇ ਦਿਓ ਵੀਰੇ, ਜਿਹੜੇ ਤਿੰਨ ਗਰਾਊਂਡ ਨੰਬਰ ਗਰਾਊਂਡ 'ਚ ਖੇਡੀ ਜਾਂਦੇ ਵੀਰੇ, ਬਾਲ ਦਿਓ ਇਧਰ। ਸਹੀ ਨਹੀਂ ਹੈਗੀ ਅਮਰੀਕ, ਦਿਓ ਬਾਲ ਬਾਈ।
Welcome ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਪਹਿਲਾ ਸੈਮੀਫਾਈਨਲ ਸ਼ੁਰੂ ਹੋਣ ਜਾ ਰਿਹਾ ਜੀ, ਜੰਗ ਦੀ ਸ਼ੁਰੂਆਤ ਹੋਣ ਲੱਗੀ ਹੈ, ਜੋਧਪੁਰ ਵਰਸਸ ਜੋਗੀ ਵਾਲਾ। ਸੁਰੇਸ਼ ਰਾਮਕੋਟ ਤੇ ਜੱਸੇ ਦੀ ਟੱਕਰ ਹੋਣੀ ਹੈ।
ਹੈਲੋ ਵੀਰੇ, ਕਮਲ ਜੈਪੁਰ ਦੀ ਟੀਮ ਦੇ ਖਿਡਾਰੀ ਆਓ ਜੀ ਗਰਾਊਂਡ ਨੰਬਰ ਇੱਕ ਵੀਰੇ, ਕਮਲ ਜੈਪੁਰ।
ਸਿੱਧੂ ਓਏ, ਸਿੱਧੂ, ਸਿੱਧੂ ਓਏ, ਫੋਨ ਤੇ ਜਾਂਦਾ। YouTube YouTube ਏ ਬਣਾਏ।
ਪੰਜਾਬ ਤਾਂ ਮਸਾਂ ਨਿਕਲਦਾ ਹੈ।
ਸਹੀ ਗੱਲ ਹੈ, ਤਾਂ ਇੱਧਰ ਆਪਣੇ ਏਰੀਏ ਚ ਮਸਾਂ
ਬਈ ਵਜਨ ਘਟ ਗਿਆ, ਹਲਕਾ ਹੋ ਗਿਆ।
ਤਿੰਨ ਟਾਈਮ ਖੇਡਦਾ ਦੁਪਹਿਰੇ ਵੀ।
ਆਲ ਉੱਪਰ ਦੇ ਲਾਉਂਦਾ ਬਈ।
ਇਹ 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 ਗਹਿਰਾ ਬੋਲ, ਗਹਿਰਾ ਬੋਲ ਗਿਆ।
ਬਈ ਹਾਲ ਤਾਂ ਤੇਰਾ ਏਸੀ ਹੁੰਦਾ ਬਾਲ ਵਾਸਤੇ। ਇਹ ਉਹ ਜਿਹੜਾ ਉਹ ਨਹੀਂ ਸੋਲਡ ਆਊਟ ਹੋਇਆ ਟੈਂਟ ਦਾ ਉੱਤੇ ਆਪਣੇ ਇੰਡੀਆ ਪਾਕਿਸਤਾਨ ਦਾ ਮੈਚ ਹੋਇਆ ਬਾਹਰ।
ਨਹੀਂ ਉਹਨੇ ਖੇਡਿਆ ਟੂਰਨਾਮੈਂਟ ਬਹੁਤ
ਹੈ ਕਿੱਥੇ ਐਡਮਿੰਟਨ ਬਾਈ?
ਉਹ ਆਪਣੇ ਇੱਥੇ ਯਾਰ।
ਨਹੀਂ, ਮੈਂ ਕਿਹਾ ਬਾਈ ਸਰੀ ਸਰੀ ਦਾ
ਪਾਣੀ ਆ ਗਿਆ ਬਟੂਰੇ ਵਾਲਾ ਉਹ।
ਬਾਈ ਜੀ ਕਮਲ ਜੈਪੁਰ ਦੀ ਟੀਮ ਦੇ ਖਿਡਾਰੀਆਂ ਨੂੰ ਬੇਨਤੀ ਹੈ ਮੁੰਡੇ ਆ ਜਾਣ ਜਲਦੀ ਦੇ ਨਾਲ। ਬਾਰੇਕਾ ਦੀ ਟੀਮ ਦੇ ਖਿਡਾਰੀ ਵੀ ਆਓ ਵੀਰੇ। ਦਿਲਪ੍ਰੀਤ ਗਿੱਲ ਕੈਨੇਡਾ ਕਲੱਬ ਬਾਰੇਕਾ ਔਰ ਨਾਲ ਹੀ ਮੁੰਡੇ ਜੈਪੁਰ ਵਾਲੇ ਆਓ ਬਾਈ। ਹੁਣ ਗਰਾਊਂਡ ਦੇ ਵਿੱਚ ਇੱਧਰ ਵੀ ਮੈਚ ਸ਼ੁਰੂ ਕਰਾਵਾਂਗੇ ਆਪਾਂ। ਉਧਰ ਵੀ ਬਹੁਤ ਤਗੜੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਗਰਾਊਂਡ ਨੰਬਰ ਦੋ ਦੇ ਵਿੱਚ, ਤੇ ਇੱਧਰਲੇ ਪਾਸੇ ਵੀ ਦੋਨੋਂ ਟੀਮਾਂ 'ਚ ਵੱਡੇ ਖਿਡਾਰੀ ਖੇਡਣਗੇ। ਟਾਪ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਦੋਨੋਂ ਸੈਮੀ ਜਿੱਤਣ ਵਾਲੀਆਂ ਟੀਮਾਂ ਦੇ ਵੱਡੇ ਪ੍ਰਾਈਜ਼ ਤੇ ਮੋਹਰ ਜਿਹੜੀ ਲਾ ਦੇਣੀ ਹੈ।
ਸ਼ੇਅਰ ਕਰਿਓ ਬਈ ਦੱਬ ਕੇ ਸਾਰੇ ਭਰਾ, ਜਿੰਨੇ ਭਰਾ YouTube Facebook ਤੇ ਜੁੜੇ ਹੋ,
ਬਹੁਤ ਵਧੀਆ ਪ੍ਰਬੰਧ ਭਰਾਵਾਂ ਨੇ ਕੀਤੇ ਆ ਔਰ ਬੜੇ ਸ਼ਾਨਦਾਰ ਤਰੀਕੇ ਨਾਲ ਜਿਹੜੇ ਗਰਾਊਂਡ ਰੈਡੀ ਹੋ ਚੁੱਕੇ ਆ।
ਕਰਿਓ ਸ਼ੇਅਰ ਮੇਰਾ ਵੀਰ ਖਿੱਚ ਕੇ। YouTube ਤੇ ਆ ਜਾਓ ਸਾਰੇ ਭਰਾ, ਸਾਰਿਆਂ ਦੀ ਮਿਹਰਬਾਨੀ ਹੋ ਬਾਈ।
ਲੈ ਵੀ ਮੈਚ ਬਹੁਤ ਤਗੜੇ ਖੇਡੇ ਜਾਣਗੇ।
YouTube ਤੇ ਆਪਾਂ ਥੋੜਾ ਜ਼ਿਆਦਾ ਸਪੋਰਟ ਕਰਿਓ ਪੇਜ ਨੂੰ, ਆਪਣੇ ਚੈਨਲ ਨੂੰ, ਕਿਉਂਕਿ ਆਪਾਂ ਸੀਜ਼ਨ 'ਚ ਲਗਭਗ
ਵਾਲੀਬਾਲ ਖੇਡ ਦਾ ਇਤਿਹਾਸ ਸਿਰਜਿਆ ਜਾ ਰਿਹਾ ਹੈ। ਵੇਖਾਂਗੇ ਕਿਹੜੇ ਉਹ ਭਾਗਾਂ ਵਾਲੇ ਹੋਣਗੇ ਖਿਡਾਰੀ ਜਿਨ੍ਹਾਂ ਨੇ ਬੈਸਟ ਬਣਨਾ ਜਿਹੜੇ ਇਸ ਖੇਡ ਟੂਰਨਾਮੈਂਟ ਦੇ, ਕਿਹੜੀਆਂ ਟੀਮਾਂ ਜੇਤੂ ਉਪ ਜੇਤੂ ਬਣਨਗੀਆਂ। ਫਿਰ ਚਰਚਾ ਹੋਣੀ ਹੈ ਮੇਰੇ ਮਿੱਤਰੋ ਲਗਾਤਾਰ ਕਈ ਦਿਨਾਂ ਤੱਕ ਵੀ ਕਾਲੇ ਦੇ ਮੇਲੇ ਤੋਂ ਆਹ ਟੀਮ ਜੇਤੂ ਰਹੀ।
ਅੱਗੇ ਟਰਾਈ ਕਰਾਂਗੇ ਵੀ ਆਪਾਂ YouTube ਤੇ ਹੀ ਕਰਿਆ ਕਰਾਂਗੇ ਲਾਈਵ। YouTube ਤੇ ਥੋੜਾ ਜਿਹਾ ਨਾ, ਕਿਉਂਕਿ ਮੋਨੋਟਾਈਜੇਸ਼ਨ ਵਧੀਆ, ਥੋੜਾ ਜਿਹਾ
ਆਓ ਵੀਰੇ ਜਲਦੀ ਦੇ ਨਾਲ ਰਹਿੰਦੇ ਖਿਡਾਰੀ।
ਜਿਹੜਾ ਫਾਈਨੈਂਸ਼ੀਅਲੀ ਤੌਰ ਤੇ ਵੀ, ਆਰਥਿਕ ਤੌਰ ਤੇ ਥੋੜੀ ਸਪੋਰਟ ਜ਼ਿਆਦਾ ਕਰਦੇ ਹੈਗੇ YouTube ਵਾਲੇ Facebook ਨਾਲੋਂ।
ਲੱਖ ਲੈ ਕੇ ਤੇਰੇ ਤੇ ਗੋਗਾ ਲੈ ਕੇ
ਤੇ ਜਰੂਰ ਮੇਰਾ ਵੀਰ YouTube ਤੇ ਆ ਜਾਓ ਸਾਰੇ ਭਰਾ, ਜਿੰਨੇ ਭਰਾ Facebook ਤੇ ਜੁੜੇ ਹੋ, YouTube ਤੇ ਸਰਚ ਕਰ ਲਓ Sarpanch Today Sports.
ਮਾਨੀ ਕੱਟੇ ਜਦੋਂ ਹੁਣ ਆਇਆ ਨਾ ਟਾਈਮ ਹੋ ਗਿਆ ਬਾਈ ਤਿੰਨ ਵੱਜ ਕੇ ਤੇਈ ਮਿੰਟ।
ਆ ਸਿੱਧੂ ਬੋਲੀ ਕਿੰਨਾ ਕਾ
ਇੰਨਾ ਕੀ ਵਾਧੂ ਆ।
ਹਣੀ ਦਾ ਮੈਚ ਲਵਾਉਣਾ ਤੇਰਾ ਮੈਂ, ਹਣੀ ਨਾਲ ਮੈਚ ਲਵਾਉਣਾ ਤੇਰਾ ਇੱਕ ਦਿਨ ਕੱਲੇ ਨਾ ਕੱਲੇ ਦਾ।
ਕਿਵੇਂ ਆ ਵੀ ਲਾਉਣ ਨੂੰ ਫਿਰਦਾ, ਵਹਿਮ ਜਿਹਾ ਪਾਲੀ ਫਿਰਦੇ ਲੋਕ, ਵਹਿਮ ਜਿਹਾ ਪਾਲੀ ਫਿਰਦੇ ਕਈ ਲੋਕ ਇਹਦੇ ਨਾਲ।
ਇਹਦਾ ਇਹਦਾ ਆਪਣੀ ਰੇਂਜ ਚੋਂ ਬਾਹਰ ਆ, ਇਹਦਾ ਰੇਂਜ ਚੋਂ ਬਾਹਰ, ਇਹਦੇ ਨਾਲ ਦਾ ਆਪਣਾ ਕੋਈ ਮੇਲ ਹੀ ਨਹੀਂ। ਇਹਦੇ ਨਾਲ ਦਾ ਆਪਣਾ ਆਪਾਂ ਲੈਵਲ ਡਾਊਨ ਕਰਾਂਗੇ ਜੇ ਇਹਨਾਂ ਨਾਲ ਮੈਚ ਲਾਵਾਂਗੇ।
ਸੁਣਦਾ ਗੱਲ? ਹਾਂ ਹਣੀ ਮੰਨਦਾ ਚੱਕ
ਆਪਾਂ ਉਹਦੇ ਬਰਾਬਰ ਦੇ ਨਾਲ ਮੈਚ ਲਾਈਏ ਨਾ,
ਮੈਂ ਇਹਨੂੰ ਸੈੱਟ ਬਣਾ ਲੈਂਦੇ, ਸੈੱਟ ਨਹੀਂ, ਸੈੱਟ ਬਣਾ ਕੇ ਖੇਡੂ ਇਹਦਾ।
ਕੱਲੇ ਨੂੰ ਕੱਲਾ ਕਿਹਾ।
ਇਹ ਕੱਲੇ ਨਾਲ ਕੱਲਾ ਸੈੱਟ ਬਣਾ ਕੇ ਖੇਡੂ।
ਆ ਬੰਦਾ ਲਾਉਂਦਾ ਰਿਹਾ।
ਇਹ ਜੇ ਦੋ ਬੰਦੇ ਹੋਣਗੇ ਫੇਰ ਹੀ ਪੂਰੇ ਹੋਣਗੇ।
ਹਾਂ
ਨਹੀਂ, ਉਹ ਵੀ ਬਾਲਾ ਵੱਡਾ ਨਹੀਂਗਾ, ਇੱਕੋ ਇੱਕੋ ਜਿਹੀ ਆ।
ਉਹ ਨਹੀਂ ਕੋਈ ਬੜਾ ਵੱਡਾ ਨਹੀਂ ਮੈਂ।
ਫਿਰ ਐਂ ਕਰਦੇ ਆ, ਤੁਸੀਂ ਦੋ ਹੈਗੇ ਆ, ਤੁਹਾਨੂੰ ਹੋਰ ਦਿੰਦੇ ਆ ਇੱਕ ਦੋ ਇਹੋ ਜਿਹੇ,
ਉਹੀ ਕਹਿੰਦਾ ਇੱਕੋ ਜਿਹੇ ਅਸੀਂ ਨੀਵੇਂ ਨੀਵੇਂ ਜਿਹੇ।
ਇੱਕ ਸਰਫ ਨੈਟ ਖੜਾ ਲਾਂਗੇ ਛੋਟੇ ਜਿਹਾ।
ਇੱਕ ਉਹ ਹੈਗਾ ਏ ਭੇਜਾ, ਭੇਜਾ ਹੈਗਾ, ਹਾਂ ਭੇਜਾ ਹੈਗਾ ਇੱਕ।
ਬੌਣੋ ਬੌਣੋ ਕੀ ਟੀਮ, ਬੌਣੋ ਕੀ ਟੀਮ ਇਹਨਾਂ ਨੇ ਪਾਈ ਦੇਣੀ ਆ ਫਿਰ ਬੌਣੋ ਕੀ ਟੀਮ ਦੀ।
ਇੱਕ ਉਹ ਹੈਗਾ ਸਰਪੰਚ, ਉਹ ਉਹ ਤੋਂ ਦਾ ਰਾਏਪੁਰ ਕੇ ਗੋਨਿਆਣੇ ਵਾਲਾ।
ਉਹ ਕਿਹਾ ਕਰੂ ਆਹ ਕਿਹੜੀ ਦੁਨੀਆ ਤੋਂ ਆਏ ਨੇ ਜੀਵ।
ਇਹ ਉਹ ਉਹ ਨਹੀਂ ਹੁੰਦੇ ਚਾਂਦਨੀ ਚੌਕ ਟੂ ਚਾਈਨਾ ਦੇ ਟੋਕ ਟੋਕ ਵਾਲੇ।
ਇੱਕ ਇਹਨੂੰ ਲਾ ਲਾਂਗੇ
ਨਹੀਂ ਨਹੀਂ ਇਹ ਨਹੀਂ, ਠੀਕ ਆ, ਇਹ ਵੀ ਠੀਕ
ਕੋਈ ਬਾਲਾ ਬਜ਼ੁਰਗ ਆ। ਨਹੀਂ ਨਹੀਂ
ਠੀਕ ਨੇ, ਛੱਤਾ ਵੀ ਚੱਲ ਜੂ ਤੁਹਾਡੇ।
ਆ।
ਉਹ ਹੈਗਾ ਪਿੰਦੂ ਹੈਗਾ ਭਾਈ ਨੂੰ ਪਿਆ
ਪਿੰਦੂ ਨਹੀਂ, ਇਹ ਪਿੰਦੂ ਪਿੰਦੂ ਮੈਥੋਂ ਤਿੰਨ ਚਾਰ ਇੰਚ ਉੱਚਾ
ਪਿੰਦੂ ਦਾ ਕੱਦ ਤਾਂ ਹੈਗਾ।
ਸਰਬਾ ਸਰਬਾ ਬੈਠਾ ਇੱਕ।
ਹੈ ਓਏ।
ਸਾਰੇ ਨੰਬਰਦਾਰ ਆ।
ਹੈਗਾ ਤੂੰ ਓਏ, ਹੈਗਾ ਤੂੰ।
ਇਹਦਾ ਕੈਪਟਨ ਆ, ਇਹਦਾ ਬਾਅਦ ਚ ਸਿਲੈਕਟ ਕਰਨਾ ਤੁਹਾਡਾ ਕੈਪਟਨ ਆ।
ਇਹ ਬਾਅਦ ਚ ਸਿਲੈਕਟ ਕੈਪਟਨ ਇੱਕ ਇੰਚ ਉੱਚਾ ਹੋਊਗਾ। ਐ ਮੈਂ ਕੀ ਕਹਿਣ ਲੱਗਾ ਸੀ, ਮੈਂ ਭੁੱਲ ਹੀ ਗਿਆ, ਦਿਮਾਗ ਚੋਂ ਨਿਕਲ ਗਈ ਗੱਲ। ਤੁਹਾਡਾ ਜੀ ਫੇਸਬੁੱਕ ਤੇ ਚੱਲੀ ਜਾਂਦਾ ਕੱਲਾ
ਗਿਆਰਾਂ ਸੌ ਇੱਕ ਹਜ਼ਾਰ ਰੁਪਏ ਤੁਹਾਨੂੰ ਲਾਉਣਾ ਨਹੀਂ ਬਸ। ਮੈਂ ਇੱਕ ਕੰਮ ਉਹ ਕਰਕੇ ਦੇਖੂੰਗਾ,
ਪੁਰਾਣਾ ਵਰਜਨ?
ਉਹ ਕਰਕੇ ਦੇਖੀ ਰਿਮੂਵ ਮਾਰ ਕੇ ਉੱਥੇ ਨਾ ਇੱਕ ਆਪਸ਼ਨ ਹੈ ਰਿਮੂਵ ਵਾਲਾ, ਤੇ ਉੱਥੋਂ ਸਿਲੈਕਟ ਹੋਣੀ ਸੀ ਸ਼ਾਇਦ ਪੂਰਾ ਸਾਰੇ ਨਾਲ।
ਹਾਂ ਗੁਰਦੀਪ ਮਾਨ ਜੀ, ਹਾਂਜੀ, ਉਹਨਾਂ ਦਾ ਫੇਸਬੁੱਕ ਤੇ ਚੱਲੀ ਜਾਂਦਾ ਜੀ ਕੱਲਾ ਲਾਈਵ। ਕੋਲ ਹੀ ਹੈ ਜੀ ਆਪਣੇ, ਇੱਕੋ ਮੈਚ ਦਾ ਲਾਈਵ ਦਿਖਾ ਰਹੇ ਹਾਂ। ਉਧਰ ਕੀ ਦਾ ਗਾ?
ਹਾਂਜੀ ਹਾਂਜੀ ਸ਼ੈਂਟੀ ਬਾਈ, ਉਹ ਟੂਰਨਾਮੈਂਟ ਸੀ ਦਰਿਆਪੁਰ, ਜਿੱਥੇ ਇਹਨਾਂ ਦੇ ਵਿੱਚ ਨੋਕ ਝੋਕ ਹੋਈ ਸੀ। ਰਿਜ਼ਲਟ ਤਾਂ ਨਹੀਂ ਆਪਾਂ ਕਹਿ ਸਕਦੇ ਨੋਕ ਝੋਕ ਹੋਈ, ਪਰ ਇਹਨਾਂ 'ਚ ਉਹ ਤੋਂ ਕਨਫਿਊਜ਼ਨ ਸੀਗੀ, ਇਹਨਾਂ ਦੇ ਵਿੱਚ ਨਹੀਂ ਹੋਈ ਸੀ ਉਹ।
ਕਿੰਨਾ ਜੀ?
ਹਾਂਜੀ ਅਮਰੀਕ ਮਾਨ ਜੀ, ਕੀ ਹਾਲ ਨੇ? ਸੈਮੀ ਆ ਜੀ। ਉਹ ਕੋਈ ਹੋਰ ਸੀਗੀ ਗੱਲਬਾਤ, ਗਲਤਫਹਿਮੀ ਹੋਈ ਉਹਨਾਂ ਦੀ।
ਕਿਹੜੀ ਟੀਮ ਦੇ?
ਦਰਿਆਪੁਰ ਦੂਜਾ ਸੈਮੀ ਹੈਗਾ ਜੀ
ਗੱਗੂ ਬਾਈ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ।
ਜੈਪੁਰ।
ਅ ਗੱਗੂ ਡੱਲਾ ਜੀ, ਰਾਉਂਡ ਸੈਮੀ ਫਾਈਨਲ ਹੈ ਜੀ। ਇੱਕ ਨੰਬਰ ਗਰਾਊਂਡ, ਦੋ ਨੰਬਰ ਚ, ਦੋਨਾਂ ਚ ਸੈਮੀ ਫਾਈਨਲ ਸ਼ੁਰੂ ਹੋਣ ਜਾ ਰਹੇ। ਇੱਕ ਪਾਸੇ ਜੈ
ਬਾਰਿਕਾ ਦੀ ਟੀਮ ਦੇ ਖਿਡਾਰੀ ਆਓ ਵੀਰੇ, ਜੈਪੁਰ ਵਾਲੇ ਮੁੰਡੇ ਵੀ ਆ ਗਏ ਆ।
ਜੈਪੁਰ ਵਰਸਸ ਬਾਰੇਕਾ ਇੱਕ ਪਾਸੇ,
ਨੰਬਰ ਦਾ ਚਲਾਈਏ ਮੈਚ ਬਾਈ।
ਕੈਪਟਨ, ਇਹ ਕੈਪਟਨ ਮੈਚ ਦਾ
ਫੌਜੀ ਬਾਈ ਲਾਲਿਆਂ ਵਾਲੀ ਵਾਲਾ ਯਾਦ ਕਰਦਾ।
ਖੇਲੋ ਵੀਰੇ, ਕਰ ਲੋ ਜੀ ਮੈਚ ਸ਼ੁਰੂ।
ਉਹ ਜੀ ਕੀ ਹਾਲ ਨੇ?
ਲੈ ਵੀ ਦਰਸ਼ਕ ਵੀਰੋ, ਜਿੰਨਾ ਜਿੰਨਾ ਨੂੰ ਆ ਮੈਚ ਦੀ ਉਡੀਕ ਸੀ, ਇੱਕ ਵਾਰੀ ਯਾਰ ਤਾੜੀ ਤੇ ਮਾਰੋ ਯਾਰ, ਫੇਰ ਹੀ ਮਾਹੌਲ ਗਰਮ ਹੋਣਾ ਮੇਰਾ ਵੀਰ, ਤੇ ਗੱਲ ਫੇਰ ਹੀ ਜਾ ਕੇ ਕਿਤੇ ਟਿਕਾਣੇ ਲੱਗਣੀ ਆ।
YouTube ਤੇ ਆ ਇੱਧਰ ਮੈਚ ਚੱਲ ਪਿਆ, ਸਰਵਿਸ ਉਧਰ ਹੋਈ ਆ,
ਆਓ ਮਾਜਰੇ ਵਾਲਾ ਕਹਿੰਦੇ ਹੁਣੇ ਹੁਣੇ ਆਓ ਆਉਣ ਸਾਰੀ ਗੱਲਾਂ ਟਿਕਾਣੇ ਲਾਉਣ ਲੱਗਿਆ।
ਚੱਲ ਪਿਆ ਕੰਮ। ਪਹਿਲੀ ਸਰਵਿਸ ਮੁੰਡੇ ਜੋਗੀ ਵਾਲੀਏ।
ਚੇਂਜ ਹੋਈ ਆ ਮੇਰੇ ਖਿਆਲ ਤੋਂ, ਥੋੜਾ ਪੁੱਛ ਲੈ ਯਾਰ ਇਹਨਾਂ ਨੂੰ।
ਅਨਮੋਲ ਚੇਂਜ ਹੋਈ ਕਿ ਪੁਆਇੰਟ ਲੱਗਾ ਤੇਰਾ? ਧਿਆਨ ਸੀਗਾ?
ਬਿੰਦਰੀ ਇਹ ਨੰਬਰ ਹੋਇਆ ਬਈ? ਹਾਂਜੀ ਆ, ਪਹਿਲਾ ਨੰਬਰ ਜੁੜ ਗਿਆ ਜੀ, ਪਹਿਲਾ ਨੰਬਰ ਜੁੜ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਪਹਿਲਾ ਨੰਬਰ ਲੱਗ ਗਿਆ ਜੋਗੀ ਵਾਲੇ।
ਆਓ ਸਾਹਮਣੇ ਸਰਵ ਜਿਹੜੀ ਚੇਂਜ ਆ, ਰਾਇਸਰ ਵਾਲਾ ਕਹਿੰਦੇ ਜੱਸਾ ਤੇ ਜੱਸੇ ਨੂੰ ਕਹਿੰਦੇ ਤੋਪ ਕਹਿੰਦੇ ਆ, ਤੇ ਮੁੰਡਾ ਕਹਿੰਦੇ ਯੂਪੀ ਵਾਲਾ ਜ਼ੀਰੋ ਤੇ ਸੱਤ ਨੰਬਰ, ਮਾਜਰੇ ਵਾਲਾ ਕਹਿੰਦੇ ਛੋਟੂ ਆ। ਇਹ ਮੁੰਡੇ ਨੂੰ ਸਪਾਈਡਰਮੈਨ ਕਹਿ ਦਿੰਦੇ ਆ ਵਾਲੀਬਾਲ ਦਾ। ਚਰਚੇ ਵੱਡੇ ਹੋਣਗੇ, ਆਓ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ ਖੇਡ ਦੇ ਮੈਦਾਨ ਦੇ ਵਿੱਚ। ਆਓ ਮੁੰਡੇ ਕਹਿੰਦੇ ਚੋਟੀ ਦੀ ਖੇਡ ਵਿਖਾਈ ਆਉਂਦੇ ਮੇਰੇ ਮਿੱਤਰੋ। ਆਹ ਚੋਬਰ ਦੇ ਚਰਚੇ ਆ, ਰਾਮਕੋਟ ਵਾਲਾ ਜਿਹੜੇ ਜਿਹੜੇ ਮੇਲੇ ਤੇ ਆਉਂਦਾ ਤੇ ਮੇਲੇ ਬਣਾ ਦਿੰਦਾ ਗੱਭਰੂ।
ਅੰਗਰੇਜ਼ ਅੰਗਰੇਜ਼ ਓ ਬਾਲ ਰਾਹੁਲ ਤਗੜੀ ਬਾਲ,
ਵਾਹ ਰਾਹੁਲ, ਇਹ ਰਾਹੁਲ ਹੈ। ਇਹ ਕਹਿੰਦੇ ਮੇਰੇ ਵੀਰੋ ਬਾਹਲਾ ਪੁਰਾਣਾ ਹੈ। ਚਰਜੇ ਵੱਡੇ ਜਿਹੜਾ ਤਗੜੀ ਬਾਲ ਲਾ ਗਿਆ ਖੇਡ ਦੇ ਮੈਦਾਨ ਦੇ ਵਿੱਚ। ਇਹ ਚੋਬਰ ਕਹਿੰਦੇ ਜੋਗੀ ਵਾਲੀ ਹੈ ਤੇ ਪਿਛਲੇ ਸੀਜ਼ਨ ਵੀ ਹੈ ਜੇ ਕਿਤੇ ਬੱਲੇ ਬੱਲੇ ਕਰਾਈ ਦੇ ਮੁੰਡਿਆਂ ਨੇ ਹਰਾਇਆ ਨਾ ਜੋਧਪੁਰੀ ਨੂੰ ਤੇ ਆਹੀ ਮੁੰਡੇ ਸੀਗੇ ਤੇ ਅੱਜ ਵੀ ਗੱਲਾਂ ਕਹਿੰਦੇ ਟਿਕਾਣੇ ਲਾਉਣ ਨੂੰ ਫਿਰਦੇ ਆ। ਪੰਜਾਬ ਵਾਲੇ ਸੁਧੀਰ ਦੀਆਂ ਗੱਲਾਂ ਹੋਈਆਂ। ਲੈ ਵੀ ਟੀਟੂ ਇੱਧਰ ਤੇ ਕੁਝ ਨਹੀਂ ਮੇਰਾ ਵੀਰ, ਉੱਧਰ ਕਰ ਲਓ ਮੈਂ ਸ਼ੁਰੂ। ਲਾ ਵੀ ਮੋਟੂ ਆਇਆ ਹੋਇਆ, ਕਹਿੰਦੇ ਦੋ ਬੰਦੇ ਨਾਲ ਆਉਂਦੇ ਆ ਇਹਦੇ, ਜਾਂ ਟੀਟੂ ਜਾਣਦਾ ਜਾਂ ਮੋਟੂ ਜਾਣਦਾ ਤੇ ਥੋੜਾ ਥੋੜਾ ਰਾਜੂ ਨੂੰ ਪਤਾ ਲੱਗ ਗਿਆ ਹੋਣਾ ਵੀ ਤੀਨ ਪੱਤੀ ਕਿਆ ਹੋਤੀ ਹੈ। ਲੈ ਵੀ ਬਾਈ ਮੇਰੀ ਬੇਨਤੀ ਹੈ, ਆਓ ਜੀ ਮੇਰਾ ਵੀਰ ਬਣਦਾ ਜਲਦੀ ਦੇ ਨਾਲ। ਬਾਰੇ ਦੀ ਟੀਮ ਦੇ ਰਹਿੰਦੇ ਖਿਡਾਰੀ ਆਓ ਮੇਰਾ ਵੀਰ, ਬਾਰੇ ਦੀ ਟੀਮ ਆਓ ਜੀ ਮੇਰਾ ਵੀਰ ਬਣਦਾ।
ਬਾਲ ਏ ਛੋਟੂ ਯਾਰ। ਜ਼ੀਰੋ ਇੱਕ ਸਰਵਿਸ ਚੇਂਜਿੰਗ। ਬਾਲ ਇੱਕ ਬਰਾਬਰ ਹੋ ਗਿਆ ਜੀ, ਪਹਿਲਾ ਨੰਬਰ ਲੱਗ ਗਿਆ ਜੋਧਪੁਰ ਦੀ ਟੀਮ ਦਾ। ਬਾਲ ਓਏ ਕੋਚ ਤਗੜੀ ਬਾਲ,
ਵਾਹ ਓਏ ਕੋਚ ਅੱਜ ਦੇ ਕੁਝ ਹੋਰ ਹੀ ਧਰੀ ਫਿਰਦੇ ਬਣ ਗਿਆ। ਇਹ ਕਹਿੰਦੇ ਪਹਿਲਾ ਰਾਉਂਡ ਟੱਪ ਗਿਆ ਟੱਪ ਗਿਆ ਤੇ ਹੁਣ ਗੱਲਾਂ ਕੁਝ ਹੋਰ ਹੀ ਕਰੀ ਆਉਂਦੇ। ਜੋਗੀ ਵਾਲਿਓ ਤਗੜੇ ਹੋ ਜੋ, ਐਦਾਂ ਤੇ ਨਹੀਂ ਗੱਲ ਬਣਨੀ ਹੈ। ਜਿਹੜਾ ਦੁੰਦੇ ਕੇ ਮੇਲਾ ਹੋਇਆ ਨਾ, ਤੁਸੀਂ ਲੀਡ ਪੱਟ ਕੇ ਦਿੱਤੇ ਹੋ। ਮਾਜਰਾ ਛੋਟੂ ਕਹਿੰਦਾ ਅੱਜ ਹਰਾਓ ਤੇ ਸਵਾਦ ਫੇਰ ਆ। ਆਓ ਗੱਲਾਂ ਹੋਣਗੀਆਂ, ਪਰ ਮਾਜਰੇ ਵਾਲਿਆ ਉਹਨਾਂ ਕੀਤਾ ਕੀ ਆ, ਉਹਨਾਂ ਟੀਮਾਂ ਹੀ ਦੇ ਹਰਾਈਆਂ। ਚਰਚੇ ਵੱਡੇ ਆ, ਇੱਥੇ ਤੱਕ ਆਏ ਆ, ਪਟਾਕੇ ਦੇ ਪਾਉਣੇ ਪੈਣਗੇ। ਮਾਜਰੇ ਵਾਲਾ ਬਾਲਾਂ ਤੈਨੂੰ ਵੀ ਲਾਉਣੀਆਂ ਪੈਣੀਆਂ। ਐ ਤੋਂ ਭੱਜ ਕੇ ਜਿਹਦੇ ਐਨਕਾਂ ਦੀਆਂ ਲੱਗੀਆਂ, ਸਪੀਡ ਹੱਦੋਂ ਵੱਧ ਹੈ ਮੁੰਡੇ ਦੇ ਹੱਥਾਂ 'ਚ।
ਲੈ ਵੀ ਤੋਤੀ ਜਾਂ ਤਾਂ ਪੈ ਜਾ ਮੇਰਾ ਵੀਰ ਬਣ ਕੇ, ਕੱਲਾ ਕੱਲਾ ਹੀ ਪੈਂਦਾ ਫਿਰਦਾ ਯਾਰ, ਮਾੜੀ ਗੱਲ ਆ ਬਾਈ।
ਆਊਟ ਬਾਲ।
ਭਾਈ ਜੀ ਆਓ ਨਾ ਮੇਰਾ ਵੀ ਰਹਿੰਦੇ ਖਿਡਾਰੀ।
ਲੈ ਵੀ ਨੰਬਰ ਇੱਕ ਵਾਰੀ ਜ਼ਰੂਰ ਦੱਸੀ ਮੇਰਾ ਵੀਰ ਬਣ ਕੇ, ਕਿੰਨੇ ਕਿੰਨੇ ਹੋ ਗਏ ਪੁਆਇੰਟ ਕਰ ਦਈਏ ਜੀ ਸਾਂਝੇ ਆਪਾਂ। ਔਰ ਨਾਲ ਹੀ ਛੇ ਸਤੰਬਰ ਜਿਹੜੀ ਹੋਵੇਗੀ ਹਮੀਦਾ ਟੂਰਨਾਮੈਂਟ ਆ, ਭਰਾ ਸਾਡਾ ਸਾਬਿਰ ਆਇਆ ਹੋਇਆ ਹੈ। ਔਰ ਜਦੋਂ ਜਦੋਂ ਵੀ ਉਹਨਾਂ ਪਿੰਡਾਂ ਵੱਲੇ ਜਾਈਦਾ, ਹਮੇਸ਼ਾ ਮਾਣ ਕਰਦੇ ਭਰਾ ਸਾਡੇ ਖੇਡ ਦੇ ਨਾਲ ਦਿਲੋਂ ਜੁੜੇ ਹੋਏ ਆ। ਮਾਜਰਾ ਵਾਲੇ ਛੋਟੂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰਾ ਸਾਬਿਰ ਦਾ। ਔਰ ਭਰਾ ਸਾਡਾ ਮੇਰੇ ਐਲਾਨ ਕਰਵਾ ਰਿਹਾ ਵੀ ਜੇਕਰ ਮਾਜਰੇ ਵਾਲਾ ਛੋਟੂ ਆ ਚੱਲਦੇ ਹੋਏ ਮੈਚ ਦੇ ਵਿੱਚ ਹੁਣ ਤੋਂ ਬਾਅਦ ਕੋਈ ਵੀ ਗਲਤੀ ਨਹੀਂ ਕਰੂਗਾ ਤੇ ਛੋਟੂ ਦਾ ਸਨਮਾਨ ਭਰਾ ਕਹਿੰਦਾ ਵੀ ਆਪਾਂ ਗਿਆਰਾਂ ਹਜ਼ਾਰ ਨਾਲ ਕਰ ਦਿਆਂਗੇ।
ਕਿਆ ਬਾਤ।
ਆ ਮੈਚ ਦੇ ਵਿੱਚ ਹੁਣ ਤੋਂ ਬਾਅਦ ਜੇਕਰ ਛੋਟੂ ਕੋਈ ਗਲਤੀ ਨਾ ਕਰੇ ਤੇ ਰੁਪਈਆ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ। ਉਹ ਕਹਿੰਦੇ ਗੱਲ ਵੱਡਿਆਂ ਮਾਨਾਂ ਸਨਮਾਨਾਂ ਦੀ ਹੈ। ਲੈ ਵੀ ਨੰਬਰਦਾਰਾਂ ਨੰਬਰ ਕਰਦੀ ਜ਼ਰੂਰ ਸਾਂਝੇ ਹੈ। ਦੋ ਦੋ ਟੀਮਾਂ ਦੇ ਵਿੱਚ ਅਟੈਕਰ ਬੜੇ ਮੰਨੇ ਪ੍ਰਮੰਨੇ ਆ, ਡਿਫੈਂਸਰ ਬੜੇ ਤਗੜੇ, ਜੋਧਪੁਰੀਆ ਕੋਚ ਤੇ ਮਨੋਜ ਅੱਗੇ ਆ ਤੇ ਨਾਲ ਕੈਪਟਨ ਖੜਾ ਦੀਨੂ।
ਨੰਬਰਦਾਰਾਂ ਬਾਈ ਬੁੱਧ ਸਿੰਘ ਬਾਜਵਾ, ਜੱਸੇ ਦੀ ਸਿੰਗਲੈਂਡ ਇੱਕੀ ਸੌ, ਇੱਕ ਤਿੰਨ ਇੱਕ ਤਿੰਨ
ਮਾਜਰੇ ਵਾਲੇ ਦੇ ਵਿੱਚ ਕਹਿੰਦੇ ਮੇਰੇ ਮਿੱਤਰੋ ਫੁਰਤੀ ਬੜੀ ਆ, ਦਲੇਰੀ ਬੜੀ ਆ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਭਾਈ ਯਾਰ ਜੇ ਮੈਚ ਦੀ ਸ਼ੁਰੂਆਤ ਚੰਗੀ ਲੱਗੀ ਆ, ਇੱਕ ਵਾਰੀ ਤਾੜੀ ਤਾਂ ਮਾਰ ਦੋ ਯਾਰ ਜ਼ੋਰਦਾਰ ਦੋਨੋਂ ਟੀਮਾਂ ਦੇ ਲਈ ਆ।
ਜੱਸੇ ਦੀ ਹਰੇਕ ਸਿੰਗਲ ਹੈਂਡ ਇੱਕੀ ਸੌ ਦੀ। Welcome welcome Buddh Singh Bajwa ji, welcome Buddh ਬਾਈ।
ਆਹ ਦੇ ਕਹਿੰਦੇ ਸਵਾਲ ਵੱਧ ਗਿਆ, ਜੇ ਮਾਜਰੇ ਵਾਲਾ ਨਹੀਂ ਕਰਦਾ ਗਲਤੀ ਹੁਣ ਤੋਂ ਨੰਬਰਦਾਰਾ ਗਿਆਰਾਂ ਹਜ਼ਾਰ ਕਹਿੰਦਾ ਸਾਬਰ
ਹੋਰ ਠੀਕ ਠਾਕ ਆ ਬਾਈ?
ਆਓ ਕਹਿੰਦੇ ਸਾਬਰ ਹਮੀਦਾ ਕਹਿੰਦਾ ਵੀ ਆਪਾਂ ਦੇ ਦਿਆਂਗੇ।
ਆਪਾਂ ਦੇਣਾ।
ਨਾਲ ਹੀ ਉਧਰੋਂ ਬੁੱਧ ਸਿੰਘ ਬਾਜਵਾ, ਉਹ ਭਰਾ ਕਹਿੰਦਾ ਜੱਸੇ ਦੀ ਹਰ ਇੱਕ ਸਿੰਗਲ ਹੈਂਡ ਤੇ ਰੁਪਈਆ ਕਹਿੰਦੇ ਇੱਕੀ ਸੌ ਦਿੱਤਾ ਜਾਣਾ। ਮੇਰੇ ਮਿੱਤਰੋ, ਗੱਲਾਂ ਕਹਿੰਦੇ ਫੇਰ ਟਿਕਾਣੇ ਲੱਗਣਗੀਆਂ। ਬੁੱਧ ਸਿੰਘ ਬਾਜਵਾ ਵੀ ਲਾਈਵ ਤੇ ਜੁੜ ਗਿਆ। ਲੈ ਵੀ ਤਿੰਨ ਇੱਕ ਆ ਬਾਈ,
ਇੱਕ ਇੱਕ ਤਿੰਨ
ਇੱਕ ਤਿੰਨ। ਆਓ ਸਾਹਮਣੇ ਕਹਿੰਦੇ ਜੋਗੀ ਵਾਲੀਏ ਮੁੰਡੇ ਨੰਬਰ ਦੂਜਾ ਜੋੜ ਲਈ ਤਿਆਰ ਵਰ ਤਿਆਰ ਆ। ਲੰਬੇ ਲੰਬੇ ਬਾਲਾਂ ਜਾਣ ਦਾ ਪਤਾ ਕੁਝ ਨਹੀਂ ਜੇ ਹੱਲ ਗਿਆ ਤੇ ਚਰਚੇ ਫਿਰ ਹੋਣਗੇ।
ਰਾਈਟ ਬਾਲ,
ਬਾਲ ਇਹਨਾਂ ਦੀ। ਲੈ ਵੀ ਦੋ ਨੰਬਰ ਹੋ ਗਏ ਬਾਈ, ਦੋ ਤੇ ਤਿੰਨ ਦੀ ਟੱਕਰ ਹੈ ਖੇਡ ਦੇ ਮੈਦਾਨ ਦੇ ਵਿੱਚ।
ਦੋ ਤਿੰਨ ਜੀ।
ਦੋ ਤੇ ਤਿੰਨ ਵੀ ਇਕੱਲੇ ਬਾਲ ਨਹੀਂ ਵਧਾਏ ਜਾਂਦੇ ਮੇਰੀਏ, ਮੈਂ ਬੰਦੇ ਵੀ ਵਧਾਏ ਬੜੇ ਨੇ।
ਧੰਨਵਾਦ ਜੀ, ਧੰਨਵਾਦ ਬੁੱਧ ਸਿੰਘ ਬਾਜਵਾ ਜੀ, ਸਟਾਰਾਂ ਦੀ ਸਪੋਰਟ ਭੇਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਆਓ ਸਾਹਮਣੇ ਨੇ ਵੀ ਗੱਭਰੂਆ, ਗੱਲ ਹੁਣ ਤੈਨੂੰ ਟਿਕਾਣੇ ਲਾਉਣੀ ਪੈਣੀ ਆ। ਆਓ ਮੇਲੇ ਗਾਂ ਦੇ ਵੀ ਭੱਜੀ ਤੁਰੇ ਆਉਂਦੇ ਆ, ਵੱਡੇ ਵੱਡੇ ਮੇਲੇ ਹੋਣੇ ਆ। ਓਏ ਹੋ ਹੋ ਹੋ, ਰਾਮ ਕੋਟ ਵਾਲਾ ਇੱਥੇ ਰੱਖ ਬਈ, ਮਨੋਜ ਨੇ ਕਮਾਲ ਕਰਤੀ ਹੈ।
ਇੱਥੇ ਰੱਖ ਨੰਬਰ ਤਿੰਨ ਤਿੰਨ ਬਰਾਬਰ।
ਬਾਲ ਛੋਟੂ, ਓ ਬੱਲੇ ਜੱਸਿਆ। ਤਿੰਨ ਹੀ ਸਰਵਿਸ ਚੇਂਜ।
ਵਾਹ ਵੇ ਦੱਸਿਆ, ਕਮਾਲ ਕਰ ਦਿੱਤੀ ਐ। ਗੱਲਾਂ ਕਦੇ ਹੁੰਦੀਆਂ ਨੇ ਵੀ ਚੈੱਕ ਕਰੀ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਕਿੰਨੇ ਪੁੰਨ, ਕਿੰਨੇ ਪਾਪ ਬੋਲਦੇ। ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ।
ਲੈ ਵੀ ਰਿਕਾਰਡ ਤੇ ਬਣ ਜਾਣਗੇ।
ਲੈ ਵੀ ਕਰਨੀ ਚਾਚਾ, ਹੁਣ ਤੇ ਬਹੁਤ ਟਾਈਮ ਹੋ ਗਿਆ ਜੀ, ਮਾਰ ਲਈ ਆਵਾਜ਼ ਆਪਾਂ। ਬੇਨਤੀ ਮੇਰੀ, ਖਿਡਾਰੀ ਜਿਹੜੇ ਰਹਿੰਦੇ ਆਪਣੇ, ਬਹੁਤ ਬਹੁਤ ਧੰਨਵਾਦ ਹੀ ਹੋਊਗਾ। ਵੇਖੋ ਇਹ ਵੀ ਮੁੰਡੇ ਸੀਨੀਅਰ ਆਪਣੇ ਜੈਪੁਰ ਵਾਲੇ ਕਮਲ ਵਰਗੇ, ਉਹ ਆ ਗਏ ਸਾਰੀ ਗਰਾਊਂਡ ਦੇ ਵਿੱਚ। ਹੁਣ ਤੇ ਹੋ ਗਏ ਹੋਣੇ ਦਸ ਬਾਰਾਂ ਮਿੰਟ, ਤੇ ਮੈਨੂੰ ਤੇ ਦੋ ਮਿੰਟ ਕਹਿ ਕੇ ਗਿਆ ਸੀਗਾ ਵਿਕਾਸ, ਤੇ ਮੈਂ ਪੰਜ ਮਿੰਟ ਕਹਿੰਦਾ ਸੀ, ਹੁਣ ਤੇ ਦਸ ਤੋਂ ਪਲੱਸ ਹੋ ਗਿਆ। ਆਓ ਮੇਰਾ ਵੀਰ ਬਣਦਾ।
ਤੋਤੀ ਬਾਈ, ਬਾਈ ਨੂੰ ਕਿਹਾ ਸੀ ਬੁਲਾ ਦੀ, ਨਹੀਂ ਤੂੰ ਖੁਦ ਵੀ ਆ ਸਕਦਾ।
ਕੌਣ ਚਾਹੀਦਾ ਤੈਨੂੰ?
ਕੋਈ ਨਹੀਂ ਬਾਈ। ਬਾਲ ਕੋਚ, ਤਕੜੀ ਬਾਲ। ਪੰਜ ਤਿੰਨ ਹੋ ਗਈ ਨੰਬਰ,
ਪੰਜ
ਪੰਜ ਤਿੰਨ ਜੀ।
ਲੈ ਵੀ ਪੰਜ ਤੇ ਤਿੰਨ ਹੋ ਗਿਆ, ਪੰਜ ਤੇ ਤਿੰਨ ਹੋ ਗਿਆ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਨੰਬਰ ਕਹਿੰਦੇ ਛੇਵੇਂ ਦੀ ਭਾਲ ਦੇ ਵਿੱਚ ਹੈ ਮੁੰਡੇ ਜੋਧਪੁਰੀਏ। ਜੋਧਪੁਰ ਦੀ ਟੀਮ ਕਹਿੰਦੇ ਪਿਛਲੇ ਸੀਜ਼ਨ ਦੇ ਵਿੱਚ ਵੀ ਧੰਨ ਧੰਨ ਕਰਾ ਕੇ ਰੱਖੀ ਹੈ, ਤੇ ਮੁੰਡੇ ਅੱਜ ਵੀ ਬੱਲੇ ਬੱਲੇ ਕਰਾਈ ਆਉਂਦੇ ਆ। ਦਿਲਸ਼ਾਦ ਜੀ, ਕੀ ਚੱਕਰ ਹੈ ਜੀ, ਟੀਮ ਦੇ ਖਿਡਾਰੀ ਕਿਉਂ ਨਹੀਂ ਆ ਰਹੇ ਜੀ? ਦਿਲਸ਼ਾਦ ਜੀ, ਤਲਵੰਡੀ ਸਾਹਿਬ।
ਬਾਲ ਕੋਚ ਯਾਰ, ਨੰਬਰ ਛੇ ਤਿੰਨ ਹੋ ਗਈ।
ਉਹ ਐਨ ਗੱਡੀ ਕਰਾਉਂਦਾ ਬਾਲਾਂ।
ਅੰਡਰ ਹੈਂਡ ਖੇਡੀ ਜਾਂਦਾ ਯਾਰ।
ਕਿਆ ਲੈਣ ਤੂੰ ਸ਼ਾਟ ਜਿਹੜਾ ਮਾਰਦਾ ਨਹੀਂ ਹੁੰਦਾ
ਅਗਲਾ ਡ੍ਰੌਪ ਹੀ ਅੰਡਰ ਹੈਂਡ ਖੇਡੀ ਜਾਂਦਾ।
ਵੀਰੇ, ਤੂੰ ਇੱਧਰਲੇ ਹੱਥ ਨਾਲ ਸਿੰਗਲ ਹੈਂਡ ਮਾਰ ਦਿੰਦਾ, ਉਹ ਸਟੈਂਡ।
ਪ੍ਰਦੀਪ, ਇੱਧਰਲੇ ਇੱਧਰ ਸੱਜੇ ਹੱਥ ਦੀ ਸਿੰਗਲ ਹੈਂਡ ਸਿੱਖ ਤੂੰ।
ਐ ਪਾਇਆ ਕਰ ਅੰਡਰ।
ਇਹ ਅੰਤਰ ਸਭ ਤੋਂ ਵੱਧ ਖਾਜ ਕਰਨਾ ਨਹੀਂ, ਬਹੁਤ ਵਧੀਆ ਵਰਤਿਆ ਮੈਂ ਉਹ।
ਯੰਤਰੀ ਦਾ
ਜਿਵੇਂ
ਮੈਂ ਨੰਬਰਦਾਰ
ਜਿੱਥੇ ਮਰਜ਼ੀ ਕਰ ਲਾ।
ਆਊਟ ਹੈ ਜੀ। ਐ ਨੰਬਰਦਾਰ
ਹਾਂਜੀ ਹਾਂਜੀ ਪ੍ਰੀਤ ਵੀਰੇ, ਸਹਿਮੀ ਆ।
ਹਾਂਜੀ, ਕੀ ਚੱਕਰ ਹੋ ਗਿਆ ਜੀ? ਬਈ ਇੰਨੀਆਂ ਬਾਲਾਂ ਕਿੱਥੋਂ ਲਿਆਵੇ ਅਮਰੀਕਾ? ਇੱਥੇ ਰੱਖ। ਹਾਂਜੀ, ਗੱਡੀ ਕੋਲੋਂ ਲੈ ਆਓ ਜੀ ਇੱਕ ਜਣਾ, ਪਲੀਜ਼ ਰਿਕੁਐਸਟ ਹੈ ਮੇਰੀ, ਕਿਉਂਕਿ ਉਹ ਭਰਾ ਨੂੰ ਵੀ ਲਗਾਤਾਰ ਤੀਜਾ ਦਿਨ ਹੋ ਗਿਆ ਜੀ।
ਇਹਨਾਂ ਦੀ ਵੀਰੇ ਦੋਨੋਂ ਸਹਿਮੀ ਚੱਲਦੇ ਆ ਪ੍ਰੀਤ ਹਜੇ।
ਬੇਨਤੀ ਹੈ ਮੇਰਾ ਵੀਰ, ਇੱਕ ਕੋਈ ਵੀ ਖਿਡਾਰੀ ਜੱਗਾ ਬਾਰੇ ਕਾ ਜੱਗੇ ਮੇਰਾ ਵੀਰ ਸੋਹਣੇ ਵੀਰ, ਗੱਡੀ ਕੋਲੋਂ ਬਾਲ ਚੇਂਜ ਕਰ ਲਿਆ ਮੇਰਾ ਭਰਾ ਬਣਦਾ।
ਸਕੋਰ ਵੀਰੇ ਦੱਸ ਦਿਆਂ, ਸਕੋਰ
ਉਧਰ ਖੜੀ ਹੈ ਸਾਹਮਣੇ, ਤੇਰੇ ਸਾਹਮਣੇ ਖੜੀ ਹੈ ਜੱਗੇ,
ਅੱਠ ਤਿੰਨ।
ਅੱਠ ਤਿੰਨ ਆ ਵੀਰੇ, ਅੱਠ ਜੋਧਪੁਰੀਆ,
ਇਧਰਲੇ ਪਾਸੇ, ਇੱਧਰ ਨਹੀਂ ਵੀਰੇ, ਇੱਧਰ ਤੇ ਕੁਝ ਨਹੀਂ ਹੈਗਾ।
ਬਾਈ ਬਾਈ ਫੌਜੀ ਕਹਿੰਦਾ ਨੰਬਰਦਾਰ ਨੂੰ ਤੰਗ ਨਾ ਕਰ।
ਕੁਲਦੀਪ ਸੰਘਰਾਣਾ ਜੀ, ਬਾਈ ਕੁਲਦੀਪ ਸੰਘਰਾਣਾ
ਅੱਠ ਤਿੰਨ ਆ ਵੀਰੇ, ਅੱਠ
ਵਰਿੰਦਰ ਦੇ ਲਾਈ ਵਾਲੇ ਪਾਸੇ ਮੇਰਾ ਵੀਰਾ ਬਾਲ ਲੈ
ਨਾਲ ਦੇ ਸਾਥੀ ਮੇਰਾ ਵੀਰ ਬਣ ਕੇ ਆ ਕੇ ਮੈਚ ਕਰਾ ਦੇਣ। ਗਰਾਊਂਡ ਨੰਬਰ ਇੱਕ ਵੀਰੇ ਕੁਲਦੀਪ ਬਾਈ, ਆਓ ਭੱਜ ਕੇ ਮੇਰਾ ਵੀਰ ਬਣ ਕੇ ਚਲਾਈਏ ਮੈਚ ਆਪਾਂ।
ਜੱਗੇ ਆ ਬਾਲ ਲੈ ਜੀ ਉੱਥੇ ਮੇਰਾ ਵੀਰ ਬਣਦਾ ਲੈ ਆਈ। ਆ ਪੁਰਾਣੀ ਬਾਲ ਸ਼ੇਰੂ ਜੀ ਦੇ ਦਿਓ ਜੀ।
ਤਿੰਨ ਅੱਠ ਨੇ ਲਾਪਰੀ ਵੀਰੇ, ਤਿੰਨ ਅੱਠ, ਤਿੰਨ ਜੋਗੀ ਵਾਲਾ, ਅੱਠ ਜੋਧਪੁਰੀਆ।
ਜੱਗੇ ਲੈ ਜਾ ਬਾਲ ਮੇਰਾ ਵੀਰ ਉੱਥੇ ਸ਼ੇਰੂ ਕੋਲੇ ਆ।
ਓਏ ਹੋਏ ਹੋਏ
ਗੁੱਡ ਜੈਪੁਰ ਕਾ ਬਾਲੇ ਕੇ ਬਾਲੇ ਕੀ ਟੀਮ ਕੇ ਸਾਥ ਹੈ। ਓਕੇ ਓਕੇ ਲਾਪਰੀ ਦਾ।
ਓਏ ਬਾਈ ਯਾਰ, ਓਏ ਪ੍ਰਸ਼ਾਂਤ ਓਏ ਤਗੜੀ ਬਾਲ ਯਾਰ,
ਲਾ ਵੀ ਆ ਤੇ ਕੋਈ ਪੁਰਾਣਾ ਗੁੱਸਾ ਹੀ ਕੱਢ ਗਿਆ।
ਲੈ ਵੀ ਨੰਬਰ ਦੱਸੋ ਜੀ।
ਲੈ ਵੀ ਪ੍ਰਸ਼ਾਂਤ ਤੇਰੀ ਲਾਗ ਡਾਟ ਕਾਹਦੀ ਆ?
ਉਹੀ ਆ ਤਿੰਨ ਅੱਠ।
ਆ ਬਾਤ ਕਾਹਦੀ ਮਾਰੀ ਆ ਤੇ ਮੁੰਡੇ ਨੇ ਅੱਗ ਦਾ ਗੋਲਾ ਹੀ ਮਾਰਿਆ ਤੇ ਲਾਈ ਵੀ ਮਾਜਰੇ ਵਾਲੇ ਤੇ ਆ। ਤੇ ਲੈ ਵੀ ਵੇਖ ਲੈ ਦਿਲਸ਼ਾਦ, ਹਮੀਦ ਵਾਲੇ ਸਾਬਰ ਦਾ ਗਿਆਰਾਂ ਹਜ਼ਾਰ ਬਚਾ ਦਿੱਤਾ ਮੁੰਡੇ ਨੇ, ਕਮਾਲ ਕਰ ਦਿੱਤੀ ਹੈ। ਲੈ ਵੀ ਸਾਬਰ ਹਮੀਦਾ ਜੀ, ਜਿਹੜਾ ਤੁਸੀਂ ਗਿਆਰਾਂ ਹਜ਼ਾਰ ਲਾਇਆ ਸੀ ਨਾ, ਤੇ ਮੁੰਡਾ ਕਹਿੰਦਾ ਵੀ ਆਪਣਾ ਭਰਾ ਸਾਬਰ ਵੀ ਏਦਾਂ ਨਾ ਨੋਟ ਇੱਧਰੋਂ ਉੱਧਰ ਹੋ ਜਾਣਾ, ਤੇ ਮੁੰਡੇ ਨੇ ਰੋਕਥਾਮ ਲਾਈ ਹੈ।
ਸਕੋਰ ਕਿੰਨੇ ਨੰਬਰਦਾਰ ਬਾਈ?
ਤਿੰਨ ਅੱਠ।
ਬਾਈ ਯਾਰ ਖੇਡੋ ਨਾ ਮੈਚ, ਕੀ ਚੱਕਰ, ਕੀ ਰੌਲਾ ਇੱਧਰ?
ਬਾਏ।
ਰੈਫਰੀ ਆਓ ਮੇਰਾ ਵੀਰ ਬਣ ਕੇ ਇੱਧਰ ਭਰਾ ਬਣ ਕੇ ਯਾਰ।
ਚਾਰ ਅੱਠ।
ਲੈ ਵੀ ਚਾਰ ਤੇ ਅੱਠ, ਅੱਧੋ ਅੱਧਾ ਫਰਕ ਹੈ, ਚਾਰ ਤੇ ਅੱਠ ਹੈ।
ਅੱਠ।
ਕਰੀ ਬਾਜ ਬੰਦ ਕਰੀ ਵੀਰੇ, ਬਾਜ ਬੰਦ ਕਰੀ।
ਬਾਅਦ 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 ਚ ਕਰਾਂਗੇ ਯਾਰ, ਬਾਅਦ ਨਹੀਂ ਹੋਣੀ ਮਿਊਟ।
ਹਾਂ ਹਾਂ ਬਸ ਉਹਨੂੰ ਬੇਹੀ ਹੋ ਜੂ ਗੱਲ।
ਮਿਊਟ।
ਬੰਦਾ ਦੇਣ ਨੂੰ ਕਹਿੰਦੇ ਤੈਨੂੰ, ਬੰਦਾ ਦੇ ਦੇਣਗੇ ਪਰਮਾਨੈਂਟ। ਇੱਧਰ ਇੱਧਰ ਜੋੜੀ ਹੈਗੀ ਹੈਗੀ ਆ, ਗੁਰਲਾਲ ਦੇ ਦੇਣਗੇ।
ਹਾਂ,
ਨਾਲੇ ਇਧਰੋਂ ਲੈ ਕੇ ਜਾਇਆ ਕਰੂ, ਛੱਡ ਕੇ ਜਾਇਆ ਕਰੂ।
ਗੱਲ ਤਾਂ ਸਹੀ ਆ ਤੇਰੀ।
ਜਨ ਨਹੀਂ ਓਏ
ਨਾਲੇ ਐ ਵੀ ਕਿਹਾ ਕਰੂ ਹਨੀ ਸਿੰਘ ਵਾਲਾ ਗਲਮ ਗੰਜੀ ਗੁਲਾਬ ਆਇਆ ਵਾ।
ਨਹੀਂ ਉਹਨੇ ਕਿਹੜਾ ਤੁਸੀਂ ਕਿਉਂ ਲਾਈਵ ਦੇਖੀ ਜਾਂਦੇ ਹੋ?
ਟੀਟੂ ਬਾਈ ਹੁਣ ਮੇਰਾ ਵੀਰ ਬਣ ਕੇ ਖੇਡ ਲਓ ਮੈਚ ਫਿਰ ਆਪਣਾ। ਵੀਰੇ ਟਾਸ ਕਰ ਲਓ ਜੀ, ਬਾਲ ਫੜ ਲਓ। ਵਿਕਾਸ ਬਾਰੇਗਾ ਜੀ, ਰਮਨ ਜੱਗੇ ਛੋਟੇ ਵੀਰ, ਕਾਲਾ ਠੀਕ ਆ ਹੁਣ ਆਪਣਾ ਕਿ ਨਹੀਂ?
ਤੁਸੀਂ ਜ਼ਿਆਦਾ ਕਰਾਉਂਦੇ ਹੀ ਰਹਿੰਦੇ ਹੋ।
ਓਕੇ ਜੀ, ਕਰੋ ਮੈਚ ਸ਼ੁਰੂ ਫਿਰ।
ਤੂੰ ਡਰਦਾ ਕਿਸੇ ਤੋਂ?
ਮੈਂ ਠੀਕ ਆ ਭਰਾ, ਤੂੰ ਦੱਸ।
ਨੰਬਰਦਾਰ, ਤੂੰ ਡਰਦਾ ਕਿਸੇ ਤੋਂ? ਹਾਂ ਹਾਂ ਹਾਂ।
ਹੈਲੋ, ਹਾਂਜੀ, ਵਧੀਆ ਵਧੀਆ ਫੌਜੀ, ਤੂੰ ਸੁਣਾ। ਹੁਣ ਤਾਂ ਮੈਂ ਸਵਾਦ ਲੈਣੀ ਹੈ। ਹਾਂ, ਵਧੀਆ ਵਧੀਆ।
ਹਾਂ, ਵਧੀਆ ਵਧੀਆ, ਕਿਰਪਾ ਬਾਬੇ। ਅੱਛਾ। ਹਾਂ, ਕਿੱਥੇ ਡੈਡੀ ਹੋਣੀ? ਹਾਂ ਹਾਂ ਵੀਰੇ। ਨਾ, ਇਹ ਨਹੀਂ। ਹਾਂ, ਵਧੀਆ ਵਧੀਆ, ਨਵੇਂ ਮੁੰਡੇ ਕੰਮ। ਠੀਕ ਹੈ, ਹਾਂ ਹਾਂ, ਉਹ ਐਵੇਂ ਉਹ ਕਰਨਗੇ। ਨਾ ਨਾ ਨਾ, ਨਾ ਕਰਦਾ ਨਹੀਂ। ਬਾਈ ਬਾਈ ਬਾਈ। ਹੋਰ। ਹਾਂ ਹਾਂ। ਹਾਂ ਹਾਂ। ਉਹ ਚੰਗਾ ਵੀਰੇ, ਠੀਕ ਆ। ਹਾਂ ਹਾਂ, ਜਮਾ ਵਧੀਆ। ਦਾ ਨੰਬਰ ਵਾਲ ਸਾਰਾ ਵਧੀਆ। ਠੀਕ ਹੈ, ਠੀਕ। ਹਾਂ, ਵਧੀਆ ਵਧੀਆ। ਕੋਈ ਦੱਸ ਦਿਆਂ, ਦੱਸ ਦਿਆਂ ਵੀਰੇ। ਟਿੰਕੂ ਕਿੰਨੇ ਦੀ ਪੁਆਇੰਟ?
ਚਾਰ ਨੌ।
ਚਾਰ ਨੌ ਜੀ।
ਹਾਂਜੀ ਕੁਲਦੀਪ ਬਾਈ, ਕਿੰਨੇ ਪੁਆਇੰਟਾਂ ਦਾ ਮੈਚ ਆਏ?
ਲੈ ਵੀ ਉੱਨੀਆਂ ਪੁਆਇੰਟਾਂ ਦਾ ਮੈਚ, ਇਧਰਲੇ ਪਾਸੇ ਵੀ ਸੈਮੀ ਮੈਚ ਸ਼ੁਰੂ ਹੋ ਚੁੱਕਿਆ ਜੀ। ਜੈਪੁਰ ਕਮਲ ਦੀ ਟੀਮ ਔਰ ਦੂਜੇ ਪਾਸੇ ਦਿਲਪ੍ਰੀਤ ਗਿੱਲ ਕੈਨੇਡਾ ਕਲੱਬ ਬਾਰੇਕਾ ਢਾਬਾ ਵਾਲਾ ਸ਼ੇਰੂ ਖੇਡ ਰਿਹਾ, ਪੰਜਾਬ ਦਾ ਸੁਧੀਰ ਖੇਡ ਰਿਹਾ। ਚੱਲਦੇ ਟਾਈਮ ਦੇ ਦੋ ਵੱਡੇ ਖਿਡਾਰੀ ਆ, ਅੱਜ ਬਾਰੇਕਾ ਦੀ ਟੀਮ ਦੇ ਲਈ ਖੇਡ ਰਹੇ ਨੇ। ਤੇ ਦੂਜੇ ਪਾਸੇ ਆ ਅੱਜ ਬੱਬਾਸ ਵੀ ਰਾਜੂ ਖੇਡਦਾ ਜੈਪੁਰ ਵਾਲਾ ਤੇ ਨਾਲ ਕਮਲ, ਦੋਨੋਂ ਸਕਿਆਂ ਭਰਾਵਾਂ ਦੀ ਕਹਿੰਦੇ ਜੋੜੀ ਬੜੀ ਪ੍ਰਸਿੱਧ ਆ ਮੇਰੇ ਮਿੱਤਰੋ। ਵੀ ਰੱਖਣਾ ਜਵਾਈ ਦੇ ਘਰੇ ਹੈ ਤੇ ਵੱਧ ਕੁੜੀ ਤੋਂ ਜ਼ਮੀਨ ਸੋਹਣੀ ਚਾਹੀਦੀ ਹੈ। ਨਵਾਂ ਹੀ ਰਿਵਾਜ ਇੱਕ ਹੋਰ ਚੱਲ ਪਿਆ, ਆਖੇ ਘਰੇ।